ਸਾਡੇ ਇਸ ਚੈਨਲ ਤੇ ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ। ਅੱਜ ਆਪਾਂ ਨਵੀਂ recipe ਲੈ ਕੇ ਆਏ ਹਾਂ, ਜਿਹੜਾ ਕਿ ਆਪਾਂ ਨੂੰ ਨਾ ਤਾਂ ਆਟਾ ਗੁੰਨਣ ਦੀ ਲੋੜ ਪੈਂਦੀ। ਜਦੋਂ ਆਪਾਂ ਨੂੰ ਕਾਹਲੀ ਹੁੰਦੀ, ਆਪਾਂ ਫਟਾਫਟ ਕੁਝ ਬਣਾਉਣਾ ਹੁੰਦਾ ਜਾਂ ਕਿਤੇ ਜਾਣਾ ਹੁੰਦਾ, ਤਾਂ ਆਪਾਂ ਨੂੰ ਇਹ ਹੁੰਦਾ ਵੀ ਪਹਿਲਾਂ ਹੁਣ ਆਟਾ ਛਾਣਾਂਗੇ, ਫਿਰ ਗੁੰਨਾਂਗੇ ਤੇ ਫਿਰ ਟਾਈਮ ਕਾਫੀ ਲੱਗ ਜਾਂਦਾ ਆਪਾਂ ਨੂੰ। ਅੱਜ ਆਪਾਂ ਬਿਨਾਂ ਆਟਾ ਗੁੰਨੇ ਤੋਂ ਤੇ ਫਟਾਫਟ ਆਪਾਂ ਜਿਹੜਾ ਭੋਜਨ ਤਿਆਰ, ਬ੍ਰੇਕਫਾਸਟ ਕਰਾਂਗੇ, ਉਹ ਫਟਾਫਟ ਤਿਆਰ ਕਰਕੇ ਆਪਾਂ ਜੇ ਕਿਤੇ ਜਾਣਾ ਤਾਂ ਖਾ ਕੇ ਆਪਾਂ ਫਟਾਫਟ ਜਾ ਸਕਦੇ ਹਾਂ। ਇਹਦੇ ਵਿੱਚ ਆਪਾਂ ਨਾਲੇ ਤਾਂ ਪੌਸ਼ਟਿਕ ਜ਼ਿਆਦਾ ਹੁੰਦਾ ਵਾ, ਆਪਾਂ ਫਟਾਫਟ ਬਣਾ ਕੇ ਬੱਚਿਆਂ ਲਈ, ਬੱਚਿਆਂ ਨੂੰ ਵੀ ਬਹੁਤ ਸਵਾਦ ਲੱਗਦਾ ਤੇ ਆਪਾਂ ਵੀ ਫਟਾਫਟ ਖਾ ਕੇ ਜਾ ਸਕਦੇ ਹਾਂ। ਬਹੁਤ ਹੀ ਪੌਸ਼ਟਿਕ ਤੇ ਵਧੀਆ ਢੰਗ ਨਾਲ ਆਪਾਂ ਬਣਾਉਂਦੇ ਹਾਂ। ਚਲੋ ਆਪਾਂ ਅੱਜ ਦੀ recipe ਸ਼ੁਰੂ ਕਰਦੇ ਹਾਂ। ਇਹ recipe ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਕੱਦੂਕਸ਼ ਲਵਾਂਗੇ। ਕੱਦੂਕਸ਼ ਦਾ ਆਹ ਵਾਲਾ ਮੋਟੇ ਪਾਸੇ ਨਾਲ ਆਪਾਂ ਪਿਆਜ਼ ਨੂੰ ਕੱਦੂਕਸ਼ ਕਰਾਂਗੇ। ਇਸ ਤਰ੍ਹਾਂ ਪਿਆਜ਼ ਨੂੰ ਕੱਦੂਕਸ਼ ਆਪਾਂ ਕਰ ਲਿਆ ਵਾ। ਇਹਦੇ ਵਿੱਚ ਆਪਾਂ ਆਲੂ ਵੀ ਪਾ ਸਕਦੇ ਆ, ਜਾਂ ਤਾਂ ਤੁਸੀਂ ਉਬਾਲ ਕੇ ਆਲੂ ਨੂੰ ਮੈਸ਼ ਕਰਕੇ ਪਾ ਸਕਦੇ ਆ, ਜਾਂ ਫਿਰ ਆਲੂ ਨੂੰ ਤੁਸੀਂ ਕੱਦੂਕਸ਼ ਪਾ ਕਰਕੇ ਪਾ ਸਕਦੇ ਹੋ। ਜੋ ਵੀ ਚੀਜ਼ ਤੁਸੀਂ ਲਾਈਕ ਕਰਦੇ ਹੋ, ਉਹਨਾਂ ਨੂੰ ਤੁਸੀਂ ਕੱਦੂਕਸ਼ ਕਰਕੇ ਇਸ ਤਰ੍ਹਾਂ ਪਾ ਸਕਦੇ ਹੋ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਬੇਸਣ ਪਾਵਾਂਗੇ। ਦੋ ਚਮਚੇ ਆਪਾਂ ਬੇਸਣ ਦੇ ਪਾਵਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਆਟਾ ਪਾਵਾਂਗੇ ਥੋੜਾ ਜਿਹਾ। ਤੁਸੀਂ ਪਾਉਣਾ ਤਾਂ ਪਾ ਸਕਦੇ ਆ, ਨਹੀਂ ਪਾਉਣਾ ਤਾਂ ਨਹੀਂ ਵੀ ਪਾ ਸਕਦੇ। ਆਪਾਂ ਇੱਕ ਚਮਚਾ ਆਟੇ ਦਾ ਪਾਵਾਂਗੇ ਇਸ ਤਰ੍ਹਾਂ। ਨਾਲੇ ਤਾਂ ਆਪਣਾ ਰੋਟੀਆਂ ਦੇ ਵਾਂਗੂ ਹੀ ਬਣ ਜਾਣਾ ਇਹ। ਹੁਣ ਆਪਾਂ ਸਭ ਤੋਂ ਪਹਿਲਾਂ ਲੂਣ ਪਾਵਾਂਗੇ। ਅਦਰਕ ਵੀ ਤੁਸੀਂ ਇਹਦੇ ਵਿੱਚ ਕੱਦੂਕਸ਼ ਕਰਕੇ ਪਾ ਸਕਦੇ ਹੋ। ਤੇ ਮਿਰਚ ਪਾਵਾਂਗੇ। ਮਿਰਚ ਅਸੀਂ ਥੋੜ੍ਹੀ ਹੀ ਪਾਵਾਂਗੇ। ਤੁਸੀਂ ਕਾਲੀ ਮਿਰਚ ਵੀ ਗ੍ਰਾਈਂਡ ਕਰਕੇ ਪਾ ਸਕਦੇ ਹੋ। ਮਿਰਚ ਪਾਤੀ। ਥੋੜਾ ਜਿਹਾ ਆਪਾਂ ਅਜਮੈਨ ਪਾਵਾਂਗੇ। ਅਜਮੈਨ ਨੂੰ ਆਪਾਂ ਹਥੇਲੀ ਤੇ ਰੱਖ ਕੇ ਇਸ ਤਰ੍ਹਾਂ ਤੇ ਇਸ ਤਰ੍ਹਾਂ ਕਰਕੇ ਹੀ ਪਾਵਾਂਗੇ। ਇਹਦੇ ਨਾਲ ਇਹਦੀ ਸਮੈਲ ਜੀ ਬਹੁਤ ਵਧੀਆ ਆਉਂਦੀ ਆ। ਅਜਮੈਨ ਪਾਤੀ ਆਪਾਂ। ਹੁਣ ਆਪਾਂ ਇਹਨੂੰ ਪਾਣੀ ਨਾਲ ਘੋਲਾਂਗੇ। ਇਸ ਤਰ੍ਹਾਂ ਪਾਣੀ ਪਾ ਲਓ, ਇਹਨੂੰ ਘੋਲ ਲਓ। ਇਹ ਆਪਣੀ ਫਟਾਫਟ recipe ਤਿਆਰ ਹੋ ਜਾਣੀ ਆ। ਇਸ ਤਰ੍ਹਾਂ ਇਹਨੂੰ ਥੋੜਾ ਜਿਹਾ ਗਾੜਾ ਨਹੀਂ ਕਰਨਾਗਾ, ਥੋੜਾ ਪਤਲਾ ਹੀ ਰੱਖਾਂਗੇ ਇਹਨੂੰ ਆਪਾਂ ਇਸ ਤਰ੍ਹਾਂ। ਇਹ ਇੰਨਾ ਸਵਾਦ ਬਣੂਗਾ ਤੇ ਪੋਲਾ ਜਿਹਾ ਬਣੂਗਾ ਤੇ ਤੁਸੀਂ ਇਹਨੂੰ ਚਾਹ ਨਾਲ ਵੀ ਖਾ ਸਕਦੇ ਹੋ ਜਾਂ ਦਹੀਂ ਨਾਲ ਵੀ ਖਾ ਸਕਦੇ ਹੋ। ਤੇ ਦੇਖੋ ਕਿੰਨਾ ਵਧੀਆ ਬਣਦਾ ਤੇ ਬਿਲਕੁਲ ਸੌਫਟ ਜਿਹਾ ਬਣ ਜਾਣਾ, ਨਾਲੇ ਪਰੌਂਠਿਆਂ ਵਾਂਗੂ ਬਣ ਜਾਣਾ ਇਹਨੇ। ਇਹਨੂੰ ਆਪਾਂ ਇੰਨਾ ਪਤਲਾ ਕਰਾਂਗੇ। ਤੁਸੀਂ ਇਹਦੇ ਵਿੱਚ ਕੁਝ ਹੋਰ ਵੀ ਪਾ ਸਕਦੇ ਹੋ, ਜਿਵੇਂ ਆਲੂ ਨੂੰ ਪਾ ਲਿਆ ਤੇ ਕੁਝ ਵੀ ਪਾ ਸਕਦੇ, ਨਹੀਂ ਪਾਉਣਾ ਤਾਂ ਨਾ ਵੀ ਪਾਓ। ਤੁਸੀਂ ਵੇਸਣ ਤੇ ਆਟਾ ਤੇ ਨੂਣ ਮਿਰਚ ਪਾ ਕੇ ਵੀ ਇਹਨੂੰ ਬਣਾ ਸਕਦੇ ਹੋ। ਤਵਾ ਆਪਣਾ ਗਰਮ ਹੋ ਚੁੱਕਿਆ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਉੱਪਰ ਘਿਓ ਲਾਵਾਂਗੇ। ਇਸ ਤਰ੍ਹਾਂ ਘਿਓ ਲਾ ਦਿਓ, ਸਾਰੇ ਤਵੇ ਤੇ ਲਾ ਦਿਓ ਘਿਓ। ਗੈਸ ਨੂੰ ਤੇਜ਼ ਕਰ ਲਓ।
ਹੁਣ ਆਪਾਂ ਇਹਨੂੰ ਚਮਚੇ ਦੀ ਸਹਾਇਤਾ ਨਾਲ ਹੀ ਇਹਨੂੰ ਇਸ ਤਰ੍ਹਾਂ ਪਾਵਾਂਗੇ। ਥੋੜਾ ਥੋੜਾ ਪਾਉਣਾ, ਇਹ ਨਹੀਂ ਵੀ ਆਪਾਂ ਇੱਕਦਮ ਨਹੀਂ ਪਾ ਦੇਣਾ ਹੈਗਾ, ਅੱਧਾ ਰੱਖ ਲਓ। ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਜਾਓ। ਮੇਰਾ ਤਵਾ ਥੋੜਾ ਡੂੰਘਾ ਕਰਕੇ ਵੀ ਆ, ਕਈ ਜਿਹੜੇ ਪਲੇਨ ਤਵੇ ਹੁੰਦੇ ਆ ਨਾ ਜਿਨ੍ਹਾਂ ਕੋਲੇ, ਉਹਨਾਂ ਦਾ ਤਾਂ ਫਟਾਫਟ ਇਸ ਤਰ੍ਹਾਂ ਹੀ ਹੋ ਜਾਣਾ ਹੁੰਦਾ ਵਾ, ਕਿਉਂਕਿ ਡੂੰਘਾ ਤਵਾ ਕਰਕੇ ਵਿੱਚ ਨੂੰ ਚਲਿਆ ਜਾਂਦਾ ਮਟੀਰੀਅਲ। ਇਸ ਤਰ੍ਹਾਂ ਇਹਨੂੰ ਰੱਖੀ ਰੱਖਣਾ ਆਪਾਂ, ਫਟਾਫਟ ਇਹਨੂੰ ਹਿਲਾਉਣਾ ਨਹੀਂ ਹੈਗਾ ਹਜੇ। ਦੂਸਰਾ ਇਹ ਵੀ ਆ ਵੀ ਜਿਹੜਾ ਤਵਾ ਫਲੈਟ ਹੁੰਦਾ ਨਾ, ਉਹ ਤੇ ਬਹੁਤ ਵਧੀਆ ਬਣ ਜਾਂਦਾ ਵਾ। ਹੁਣ ਆਪਾਂ ਇਹਦੇ ਸਾਈਡਾਂ ਤੇ ਇਸ ਤਰ੍ਹਾਂ ਥੋੜਾ ਥੋੜਾ ਘਿਓ ਲਾਉਂਦੇ ਜਾਵਾਂਗੇ ਤਾਂ ਕਿ ਸਾਈਡਾਂ ਇਹਦੀਆਂ ਛੇਤੀ ਜਲਦੀ ਉੱਠ ਖੜਦੀਆਂ ਹੁੰਦੀਆਂ। ਫਿਰ ਆਪਾਂ ਖੁਰਚਣੇ ਦੀ ਸਹਾਇਤਾ ਨਾਲ ਇਹਨੂੰ ਕਰਾਂਗੇ, ਹਜੇ ਆਪਾਂ ਇਹਨੂੰ ਬਿਲਕੁਲ ਹਿਲਾਉਣਾ ਨਹੀਂਗਾ। ਉੱਪਰ ਥੋੜਾ ਜਿਹਾ ਇਸ ਤਰ੍ਹਾਂ ਘਿਓ ਲਾ ਦਿਓ। ਜਿੰਨਾ ਟਾਈਮ ਆਪਾਂ ਆਟਾ ਗੁੰਨਣ ਤੇ ਲਾਉਣਾ, ਫਿਰ ਆਟਾ ਟਿਕਾਉਣੇ ਆ, ਓਨੇ ਟਾਈਮ ਨੂੰ ਆਪਾਂ ਇਹ ਖਾ ਕੇ ਫਟਾਫਟ ਕਿਤੇ ਵੀ ਜਾ ਸਕਦੇ ਆ, ਜੇ ਜਾਣਾ ਤਾਂ ਜਲਦੀ ਆ ਤਾਂ। ਹੁਣ ਇਹਨੂੰ ਆਪਾਂ ਥੱਲਾਂਗੇ। ਇਹਨੂੰ ਥੋੜਾ ਥੋੜਾ ਇਸ ਤਰ੍ਹਾਂ ਪਹਿਲਾਂ ਚਾਰੇ ਪਾਸਿਓਂ ਇਸ ਤਰ੍ਹਾਂ ਕਰਦੇ ਜਾਓ ਖੁਰਚਣੇ ਦੀ ਸਹਾਇਤਾ ਨਾਲ। ਇਸ ਤਰ੍ਹਾਂ ਬਹੁਤ ਆਸਾਨੀ ਨਾਲ ਬਣ ਜਾਣਾ। ਇਸ ਤਰ੍ਹਾਂ ਥੋੜਾ ਜਿਹਾ ਬਸ ਪੋਲਾ ਪੋਲਾ ਕਰਨਾ ਤਾਂ ਕਿ ਟੁੱਟੇ ਨਾ। ਇਹਨੂੰ ਹੁਣ ਥੱਲ ਦੋ ਇਸ ਤਰ੍ਹਾਂ। ਇਸੇ ਤਰ੍ਹਾਂ ਆਪਾਂ ਥੋੜਾ ਜਿਹਾ ਘਿਓ ਹੁਣ ਇਸ ਤਰ੍ਹਾਂ ਲਾਵਾਂਗੇ ਸਾਈਡਾਂ ਤੇ ਤਾਂ ਕਿ ਉਹ ਦੂਸਰਾ ਪਾਸਾ ਵੀ ਥੱਲੇ ਨਾ ਲੱਗੇ। ਹੁਣ ਇਹ ਇਸ ਤਰ੍ਹਾਂ ਲੱਗਦਾ ਨਾ ਵੀ ਜਿਵੇਂ ਜਲ ਗਿਆ ਹੁੰਦਾ ਥੋੜਾ ਜਿਹਾ, ਪਰ ਇਹ ਜਲਿਆ ਨਹੀਂ ਹੈਗਾ ਗਾ। ਇਹ ਕ੍ਰਿਸਪੀ ਜਿਹਾ ਬਣ ਜਾਣਾ, ਬਹੁਤ ਵਧੀਆ ਬਣ ਜਾਣਾ ਤੇ ਪੋਲਾ ਤੇ ਸੌਫਟ ਵੀ ਬਣਨਾ ਤੇ ਕੁਰਕਰਾ ਜਿਹਾ ਵੀ ਬਣ ਜਾਣਾ। ਇਸ ਤਰ੍ਹਾਂ ਇਹਨੂੰ ਹੁਣ ਦੂਸਰਾ ਪਾਸਾ ਆਪਾਂ ਦੋ ਕੁ ਮਿੰਟਾਂ ਬਾਅਦ ਇਸ ਤਰ੍ਹਾਂ ਦੇਖ ਲੈਣਾ ਵੀ ਹਿਲਦਾ, ਜੇ ਹਿਲਦਾ ਤਾਂ ਆਪਾਂ ਉਹਨੂੰ ਫਿਰ ਥੱਲਾਂਗੇ, ਫਿਰ ਦੇਖਾਂਗੇ ਕਿੰਨਾ ਕੁ ਕੱਚਾ ਉਹ ਦੂਸਰਾ ਪਾਸਾ। ਬਹੁਤ ਆਸਾਨੀ ਨਾਲ ਆ ਦੇਖੋ, ਬਹੁਤ ਆਸਾਨੀ ਨਾਲ ਤੇ ਬਹੁਤ ਵਧੀਆ ਬਣਦਾ ਵਾ। ਇੱਧਰਲਾ ਪਾਸਾ ਆਪਾਂ ਨੂੰ ਥੋੜਾ ਜਿਹਾ ਕੱਚਾ ਲੱਗਦਾ, ਆਪਾਂ ਇਹਨੂੰ ਪਾਸਾ ਬਦਲਾਵਾਂਗੇ ਤੇ ਇਸ ਤਰ੍ਹਾਂ ਇੱਧਰਲਾ ਪਾਸਾ ਰਾੜਾਂਗੇ ਹੁਣ ਆਪਾਂ। ਹਾਂਜੀ, ਆਪਣਾ ਇਹ ਹੁਣ ਬਣ ਗਿਆ, ਹੁਣ ਆਪਾਂ ਪੂੜਾ ਜਿਹਾ ਬਣ ਗਿਆ। ਹੁਣ ਆਪਾਂ ਇਹ ਤੇ ਇਸ ਤਰ੍ਹਾਂ ਘਿਓ ਲਾਵਾਂਗੇ। ਬਹੁਤ ਹੀ ਪੋਲਾ ਤੇ ਸੌਫਟ ਬਣ ਗਿਆ, ਸਵਾਦ ਵੀ ਬਹੁਤ ਬਣਿਆ ਵਾ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਹੁਣ ਇਹਨੂੰ ਆਪਾਂ ਉਤਾਰ ਦੇਵਾਂਗੇ। ਇਸ ਤਰ੍ਹਾਂ ਥਾਲੀ ਵਿੱਚ ਰੱਖ ਲਓ, ਇਸ ਤਰ੍ਹਾਂ ਉਤਾਰ ਦਿਓ। ਦੇਖੋ ਕਿੰਨਾ ਵਧੀਆ ਬਣ ਗਿਆ, ਕਿੰਨਾ ਪੋਲਾ ਬਣ ਗਿਆ। ਤੁਸੀਂ ਹੱਥ ਵਿੱਚ ਇਸ ਤਰ੍ਹਾਂ ਕਰਕੇ ਦੇਖੋ, ਬਹੁਤ ਹੀ ਪੋਲਾ ਵਾ ਤੇ ਬਹੁਤ ਹੀ ਸਵਾਦ ਬਣੂਗਾ। ਨੂਣ ਮਿਰਚਾਂ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਵੱਧ ਘੱਟ। ਤੁਸੀਂ ਘਿਓ ਨਾਲ ਵੀ ਖਾ ਸਕਦੇ ਹੋ ਤੇ ਦਹੀਂ ਨਾਲ ਵੀ ਖਾ ਸਕਦੇ ਹੋ। ਜੇ ਨਹੀਂ ਦਹੀਂ ਲੈਣਾ ਤਾਂ ਤੁਸੀਂ ਘਿਓ ਨਾਲ ਤੇ ਨਾਲ ਚਾਹ ਬਣਾ ਕੇ ਇਹਨੂੰ ਖਾ ਕੇ ਦੇਖਿਓ। ਦੇਖੋ ਕਿੰਨਾ ਪੋਲਾ ਬਣਿਆ ਵਾ, ਬਹੁਤ ਸੌਫਟ ਬਣ ਗਿਆ। ਹੁਣ ਇਹਨੂੰ ਆਪਾਂ ਦੇਖੋ ਤੋੜੋ, ਤੋੜ ਕੇ ਦੇਖੋ ਕਿੰਨਾ ਪੋਲਾ ਬਣ ਗਿਆ, ਦੇਖ ਲਓ। ਤੇ ਖਾ ਕੇ ਦੇਖੀਏ ਆਪਾਂ ਕਿੰਨਾ ਕੁ ਸਵਾਦ ਬਣਿਆ, ਬਹੁਤ ਸਵਾਦ ਬਣਿਆ ਲੱਗਦਾ।
ਕਿਆ ਬਾਤ ਹੈ, ਬਹੁਤ ਸਵਾਦ ਬਣਿਆ। ਤੁਸੀਂ ਇੱਕ ਵਾਰੀ ਘਰੇ ਜ਼ਰੂਰ ਬਣਾ ਕੇ ਦੇਖਿਓ ਤੇ ਖਾਇਓ। ਜਿਹੜਾ ਤੁਸੀਂ ਪਹਿਲਾਂ ਬਣਾਓਗੇ, ਜੇ ਤੁਹਾਥੋਂ ਟੁੱਟ ਵੀ ਜਾਂਦਾ ਤਾਂ ਕੋਈ ਚੱਕਰ ਨਹੀਂ, ਦੂਸਰੇ ਤੇ ਘਿਓ ਲਾ ਕੇ ਤੁਸੀਂ ਬਹੁਤ ਵਧੀਆ ਬਣ ਜਾਂਦਾ ਹੁੰਦਾ। ਇੱਕ ਅੱਧੀ ਵਾਰੀ ਤਾਂ ਖਰਾਬ ਹੁੰਦਾ ਹੀ ਹੁੰਦਾ ਵਾ। ਤੇ ਇਹ recipe ਜ਼ਰੂਰ ਤੁਸੀਂ ਘਰੇ ਬਣਾ ਕੇ ਦੇਖਿਓ। ਜੇ recipe ਵਧੀਆ ਲੱਗੀ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਸਬਸਕ੍ਰਾਈਬ ਕਰਨਾ। ਮਿਲਦੇ ਆ ਅਗਲੀ recipe ਲੈ ਕੇ ਜਲਦੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।